ਦੋ ਗਿੱਦੜ ਤੇ ਗਿੱਦੜੀ, ਦੋ ਉਹਨਾਂ ਦੇ ਬੱਚੇ।
ਠੀਕ ਹੈ ਜੀ।
ਉਹ ਆਪਦਾ ਛੈਲ ਛਪਾਟਾ ਕਰਦੇ ਖੇਡਦੇ ਫਿਰਦੇ ਨੇ, ਵੀ ਜੇ ਕਿਤੇ ਮੱਕੀ ਆ ਗਈ ਤਾਂ ਛੱਲੀਆਂ ਖਾ ਲੀਆਂ, ਜੇ ਕਿਤੇ ਕਚਰੇ ਦਾ ਵਾੜਾ ਆ ਗਿਆ ਤਾਂ ਕਚਰੇ ਖਾ ਲਏ, ਜੇ ਕਿਤੇ ਬੇਰ ਇੱਥੇ ਆ ਗਏ ਤਾਂ ਬੇਰ ਖਾ ਲਏ।
ਠੀਕ ਹੈ ਜੀ।
ਉਹੋ ਜਿਹਾ ਕਾਰੋਬਾਰ ਜਿਹਾ ਆਪਦਾ ਕਰਦੇ ਫਿਰਦੇ ਨੇ। ਦਿਨ ਦੇ ਵੱਜ ਗਏ ਚਾਰ ਕੁ।
ਠੀਕ ਹੈ ਜੀ।
ਉਹ ਜਦੋਂ ਚਾਰ ਕੁ ਵੱਜ ਗਏ, ਹੌਲੀ ਹੌਲੀ ਜਾਂਦੇ ਜਾਂਦਿਆਂ ਨੂੰ ਖੱਡ ਗਾਹਾਂ ਸ਼ੇਰ ਦੀ ਥਿਆ ਗਈ।
ਠੀਕ ਹੈ ਜੀ।
ਜਦੋਂ ਸ਼ੇਰ ਦੀ ਖੱਡ ਥਈ, ਹੁਣ ਸ਼ੇਰ ਦੀ ਖੱਡ ਖੁੱਲ੍ਹੀ।
ਹਾਂਜੀ।
ਵਧੀਆ।
ਹਾਂਜੀ।
ਤੇ ਗਿੱਦੜੀ ਕਹਿੰਦੀ ਵੀ ਗਿੱਦੜਾ, ਆਹ ਆਪਣੇ ਵਾਸਤੇ ਜਗ੍ਹਾ ਵਧੀਆ, ਖੱਡ ਖੁੱਲ੍ਹੀ ਥਿਆ ਗਈ, ਨਹੀਂ ਤਾਂ ਬੱਚੇ ਮੌਜ ਨਾਲ ਪਿਆ ਕਰਨਗੇ, ਨਾ ਇਹ ਆਪਾਂ ਪਿਆ ਕਰਾਂਗੇ।
ਹਾਂਜੀ।
ਵੀ ਆਪਾਂ ਅੱਗੇ ਰਹਿੰਦੇ ਆ ਝਾੜੀਆਂ ਜਿਹੀਆਂ 'ਚ।
ਹਾਂਜੀ।
ਝਾੜੀਆਂ ਜਿਹੀਆਂ 'ਚ, ਕਹਿੰਦੀ ਉੱਥੇ ਭੀੜੇ ਜਿਹੇ ਥਾਂ 'ਚ, ਭੀੜੀਆਂ ਜਿਹੀਆਂ ਖੱਡਾਂ 'ਚ ਐਵੇਂ ਕੰਡੇ ਖਾਈ ਜਾਂਦੇ ਆ।
ਜੀ।
ਉਹ ਜਿਹੜਾ ਆਪਾਂ ਕਹਿੰਦੇ ਨੇ ਕਿ ਗਿੱਦੜਾਂ ਬਗੈਰ ਝਾੜੀ ਕੌਣ ਹੱਗੇ, ਉਹ ਹੁਣ ਗਿੱਦੜ ਝਾੜਾਂ ਤੇ ਹੀ ਹੱਗਦੇ ਹੋਏ ਤੇ ਝਾੜੀਆਂ 'ਚ ਹੀ ਰਹਿੰਦੇ।
ਹੂੰ। ਹਾਂਜੀ।
ਉਹ ਕਹਿੰਦਾ ਰਹਿ ਤਾਂ ਆਪਾਂ ਪਵਾਂਗੇ ਇੱਥੇ, ਪਰ ਗੱਲ ਇੱਕ ਹੈ, ਕਹਿੰਦਾ ਖੱਡ ਹੈ ਫੁੱਫੜ ਦੀ, ਪੰਗਾ ਨਾ ਲੈ।
ਹਾਂਜੀ। ਜੀ। ਜੀ। ਹਾਂਜੀ।
ਆਪਾਂ ਨੂੰ ਝਾੜੀਆਂ 'ਚ ਠੀਕ ਹੈ, ਝਾੜੀਆਂ 'ਚ ਸ਼ੇਰ ਬਘੇਰਾ ਛੇਤੀ ਜਾਂਦਾ ਨਹੀਂ, ਨਹੀਂ ਤਾਂ ਬੱਚਿਆਂ ਦਾ ਟਾਈਮ ਲੰਘ ਜਾਂਦਾ, ਨਾ ਇਹ ਆਪਣਾ ਲੰਘ ਜਾਂਦਾ। ਤੂੰ ਪੰਗਾ ਨਾ ਲੈ, ਫੁੱਫੜ ਦੀ ਖੱਡ ਹੈ, ਫੁੱਫੜ ਦਾ ਘਰ ਹੈ, ਇਹ ਆਪਣੇ ਸੂਤ ਨਹੀਂ ਆਉਣਾ।
ਹਾਂਜੀ।
ਉਹ ਕਹਿੰਦੀ ਕਿਹੜਾ ਫੁੱਫੜ?
ਹਾਂਜੀ।
ਕਹਿੰਦਾ ਹੁਣ ਤੈਨੂੰ ਨਹੀਂ ਪਤਾ? ਕਹਿੰਦੀ ਨਾ, ਮੈਂ ਤਾਂ ਤੈਥੋਂ ਸੁਣਿਆ ਅੱਜ ਫੁੱਫੜ।
ਹੂੰ।
ਕਹਿੰਦਾ ਸ਼ੇਰ ਹੈ ਸ਼ੇਰ,
ਹੂੰ।
ਚਾਰਾਂ ਨੂੰ ਖਾ ਜੂ, ਦੋਹੇ ਬੱਚੇ ਦੋਹੇ ਆਪਾਂ, ਛੱਡਣੇ ਨਹੀਂ।
ਹਾਂਜੀ। ਹੂੰ।
ਦਿਨ ਦੇ ਚਾਰ ਵਜੇ ਇਤਨੇ ਭਾਈ ਉਹਨਾਂ ਤਾਂ ਗੱਲਾਂ ਬਾਤਾਂ ਕਰਦਿਆਂ ਨੂੰ ਅੜੀ ਪੈ ਗਈ।
ਹੂੰ।
ਅੜੀ ਪੈ ਗਈ, ਕਹਿੰਦੇ ਨਹੀਂ ਐਵੇਂ ਤੂੰ ਕਹੀ ਜਾਂਦਾ, ਇੱਥੇ ਲਵੇ ਨਾ ਲਾਉਣੇ ਸ਼ੇਰ,
ਹੂੰ।
ਰੋਹੀ ਬਿਆਨ ਬਾਣ ਖੁੱਲ੍ਹਾ ਪਿਆ, ਕਿਤੇ ਦੀਂਹਦਾ ਨਹੀਂ ਕਰਦਾ ਨਹੀਂ, ਐਵੇਂ ਡਰੀ ਜਾਂਦਾ, ਨਾ ਇੱਥੇ ਹੀ ਰਹਾਂਗੇ।
ਹੂੰ।
ਕਹਿੰਦਾ ਕੋਈ ਨਹੀਂ, ਫਿਰ ਤੇਰੀ ਮਰਜ਼ੀ ਹੈ, ਫਿਰ ਸਿੱਧੀ ਤਿਆਰੀ ਕਰ ਲੈ ਸੱਚਖੰਡ ਦੀ ਹੁਣ ਆਥਣ ਨੂੰ, ਸ਼ੇਰ ਤਾਂ ਆਉਣ ਵਾਲਾ ਹੈ।
ਹੂੰ।
ਉਹ ਕਹਿੰਦੀ ਕੋਈ ਨਹੀਂ, ਆਉਣ ਦੇ।
ਹੂੰ। ਜੀ।
ਉਹ ਤਾਂ ਸੱਚੀ ਹੋਈ ਭਾਈ, ਜਦੋਂ ਛੇ ਕੁ ਵੱਜ ਗਏ, ਸ਼ੇਰ ਵੀ ਆ ਗਿਆ ਵੀ ਹੁਣ ਆਪਦਾ ਖਾਣਾ ਦਾਣਾ ਖਾ ਕੇ ਰੋਹੀ ਚੋਂ ਵੀ ਜਾਨਾ ਖੱਡ ਤੇ।
ਜੀ। ਹੂੰ।
ਜਦੋਂ ਸ਼ੇਰ ਆ ਆ ਗਿਆ, ਦੇਖ ਲਿਆ ਵੀ ਆਉਂਦਾ ਦੋ ਕੁ ਕਿੱਲਿਆਂ ਤੋਂ, ਕਹਿੰਦਾ ਲੈ ਆ ਗਿਆ ਫੁੱਫੜ ਤਾਂ, ਉਹ ਆਉਂਦਾ, ਹੋ ਜਾ ਤਿਆਰ।
ਹੂੰ। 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 ਹੂੰ।
ਲੱਗ ਗਈ ਕੰਮਣ ਗਿੱਦੜੀ ਵੀ ਗੱਲ ਤੇਰੀ ਪੱਕੀ ਹੈ ਹੁਣ।
ਹੂੰ।
ਕਹਿੰਦਾ ਹੁਣ ਕੀ ਬਣਨਾ, ਤੇ ਹੁਣ ਤੈਨੂੰ ਪਤਾ ਹੀ ਹੈ, ਛੱਡਦਾ ਨਹੀਂ ਚਾਰਾਂ ਨੂੰ।
ਹੂੰ।
ਉਹ ਕਹਿੰਦੀ ਤਾਂ ਵੀ ਤੂੰ ਕਹਿੰਦੇ ਹੁੰਦੇ ਨੇ ਕਿ ਗਿੱਦੜ ਹੁਸ਼ਿਆਰ ਹੁੰਦਾ ਹੈਗਾ, ਕੁਛ ਨਾ ਕੁਛ ਤਾਂ ਕਰ ਗੱਲ।
ਹੂੰ। ਹੂੰ।
ਉਹ ਕਹਿੰਦਾ ਗੱਲ ਫਿਰ ਇਹ ਹੈ, ਜਦੋਂ ਨੇੜੇ ਆ ਗਿਆ ਨਾ, ਆਪਣੀ ਆਵਾਜ਼ ਉਹਨਾਂ ਨੂੰ ਸੁਣਨ ਲੱਗੀ, ਉਦੋਂ ਤੂੰ ਬੱਚਿਆਂ ਦੇ ਪਾਂਚੇ ਮਾਰ ਕੇ ਰੁਆ ਦੀ।
ਹੂੰ। ਹੂੰ।
ਫਿਰ ਮੈਂ ਬੋਲੂੰ, ਕਹਿੰਦਾ ਗੜਕ ਕੇ।
ਹੂੰ।
ਉਹ ਕਹਿੰਦਾ ਕਿਉਂ ਮਾਰੀ ਜਾਂਦੀ ਐ, ਕੀ ਮੰਗਦੇ ਨੇ ਇਹ?
ਹੂੰ।
ਬਰਿਆ ਲੈ ਇਹਨਾਂ ਨੂੰ।
ਹੂੰ।
ਤੂੰ ਕਹੀਂ ਇਹ ਤਾਂ ਸ਼ੇਰ ਦਾ ਮਾਸ ਮੰਗਦੇ ਨੇ।
ਹੂੰ।
ਮੈਂ ਮੂਹਰੋਂ ਕਹੂੰ ਵੀ ਜਿਹੜਾ ਉਹ ਪਹਿਲਾਂ ਲਿਆਂਦਾ ਸੀ ਕੱਲ੍ਹ ਵਾਲਾ, ਅਜੇ ਤਾਂ ਉਹੀ ਪਿਆ।
ਹੂੰ। ਹੂੰ।
ਕਹਿੰਦੀ ਇਹ ਬੇਹਤਾ ਖਾਂਦੇ ਨਹੀਂ, ਇਹ ਤਾਂ ਤਾਜ਼ਾ ਖਾਂਦੇ ਨੇ।
ਹੂੰ। ਹੂੰ।
ਭਾਈ ਉਹਨਾਂ ਨੇ ਮੱਥ ਲਈ, ਕਹਿੰਦੀ ਚੰਗਾ ਹੈ ਕਹਿ ਦੂੰ।
ਹੂੰ।
ਤੇ ਫੇਰ ਹੈ ਕਿ ਜਦੋਂ ਇਹਨੇ ਤੈਂ ਕਹਤਾ ਵੀ ਤਾਜ਼ਾ ਖਾਂਦੇ ਨੇ, ਮੈਂ ਕਹੂੰ ਚੰਗਾ ਚੁੱਪ ਕਰ, ਆਉਂਦਾ ਮਾੜਾ ਜਿਹਾ ਨੇੜੇ ਆ ਜਾਣ ਦੇ, ਗੜੱਪ ਦੇ ਨੇ ਫੜ ਲੂ।
ਹੂੰ। ਹੂੰ। ਹੂੰ।
ਭਾਈ ਉਹ ਜਦੋਂ ਨੇੜੇ ਆ ਗਿਆ ਵੀ ਹੁਣ ਆਪਣਾ ਬੋਲ ਉਹਨਾਂ ਨੂੰ ਸੁਣ ਜੂ ਸ਼ੇਰ ਨੂੰ, ਰੁਆਤੇ ਬੱਚੇ ਤਾਂ ਲਾਗੇ ਚੰਘਿਆੜਾ ਮਾਰਨ, ਵਾਹ ਵਾਹ ਵਾਹ।
ਹੂੰ। ਹੂੰ।
ਉਹ ਕਹਿੰਦਾ ਕਿਉਂ ਰਵਾਈ ਜਾਂਦੇ ਐ, ਕੀ ਮੰਗਦੇ ਨੇ ਇਹ, ਕੀ ਗੱਲ ਹੋ ਗਈ?
ਹਾਂਜੀ। ਹੂੰ।
ਕਹਿੰਦੀ ਸ਼ੇਰ ਦਾ ਮਾਸ ਮੰਗਦੇ ਨੇ।
ਹੂੰ।
ਉਹ ਕਹਿੰਦਾ ਸ਼ੇਰ ਦਾ ਮਾਸ ਆ ਕੱਲ੍ਹ ਵਾਲਾ ਤਾਂ ਕਿੰਨਾ ਪਿਆ ਹੈਗਾ, ਆਪਾਂ ਤੋਂ ਇਹ ਤਾਂ ਮੁੱਕਿਆ ਨਹੀਂ।
ਹੂੰ।
ਕਹਿੰਦੀ ਬੇਹਤਾ ਖਾਂਦੇ ਨਹੀਂ, ਇਹ ਤਾਂ ਤਾਜ਼ਾ ਭਾਲਦੇ ਨੇ।
ਹੂੰ।
ਕਹਿੰਦਾ ਤਾਜ਼ਾ ਭਾਲਦੇ ਨੇ?
ਹੂੰ।
ਕਹਿੰਦੀ ਹਾਂ। ਕਹਿੰਦਾ ਫਿਰ ਮਾੜਾ ਜਿਹਾ ਠਹਿਰ, ਹੋਰ ਆ ਜਾਣ ਦੇ ਨੇੜੇ, ਭੱਜ ਨਾ ਜਾਵੇ।
ਹੂੰ। ਹੂੰ।
ਕਹਿੰਦਾ ਜੇ ਉਹ ਨੇੜੇ ਆ ਗਏ ਨਾ, ਇਹੀ ਜੇ ਮਾਰੋ ਚ ਬੱਟ ਗੜੱਪ ਨੇ ਫੜ ਲੂ।
ਹੂੰ।
ਫਿਰ ਮੌਜ ਨਾਲ ਕਹਿੰਦਾ ਦੋ ਦਿਨ ਲੰਘਣਗੇ।
ਹੂੰ।
ਸ਼ੇਰ ਨੇ ਜਦੋਂ ਸੁਣਿਆ ਵੀ ਇਹ ਤਾਂ ਗੱਲ ਪੱਕੀ ਹੈ, ਮਣਾ ਭੱਜ ਲੈ ਪੁੱਠਾ।
ਹੂੰ। ਹੂੰ। ਹੂੰ।
ਸ਼ੇਰ ਤਾਂ ਪੁੱਠਾ ਭੱਜ ਲਿਆ।
ਹਾਂ।
ਜਦੋਂ ਪੁੱਠਾ ਭੱਜ ਲਿਆ, ਉਹ ਪੰਜ ਸੱਤ ਕਿੱਲਿਆਂ ਤੇ ਗਿਆ, ਗਾਹਾਂ ਲੂੰਬੜੀ ਫਿਰਦੀ ਤੀ।
ਹੂੰ। ਹੂੰ।
ਲੂੰਬੜੀ ਫਿਰਦੀ ਤੀ, ਸ਼ੇਰ ਦਾ ਦਮ ਚੜਿਆ ਪਿਆ ਭੱਜੇ ਜਾਂਦੇ ਦਾ।
ਹੂੰ।
ਕਹਿੰਦੀ ਵੇ ਫੁੱਫੜਾ, ਵੇ ਫੁੱਫੜਾ, ਕੀ ਗੱਲ ਹੋ ਗਈ ਅੱਜ ਭੱਜਾ ਜਾਂਦਾ ਪੁੱਠਾ?
ਹੂੰ। ਹੂੰ।
ਵੀ ਇਸ ਵੇਲੇ ਤੂੰ ਰੋਜ਼ ਆਪਦੇ ਘਰੇ ਜਾਂਦਾ ਹੁੰਦਾ ਖੱਡ ਤੇ, ਅੱਜ ਤੈਨੂੰ ਕੀ ਹੋ ਗਿਆ ਪੁੱਠਾ ਭੱਜਿਆ ਜਾਂਦਾ?
ਹੂੰ। ਹੂੰ।
ਉਹ ਕਹਿੰਦਾ ਕਮਲੀਏ ਪੁੱਛ ਨਾ, ਮੈਨੂੰ ਨਾ ਬੁਲਾ।
ਹੂੰ। ਹੂੰ।
ਉਹ ਕਹਿੰਦੀ ਤਾਂ ਵੀ ਦੱਸ ਤਾਂ ਸਹੀ।
ਹੂੰ।
ਕਹਿੰਦਾ ਮੇਰੀ ਖੱਡ ਤੇ ਤਾਂ, ਮੇਰੇ ਘਰ 'ਚ ਤਾਂ ਸ਼ੇਰਾਂ ਨੂੰ ਖਾਣ ਵਾਲੇ ਆ ਗਏ, ਮੈਂ ਤਾਂ ਮਸਾਂ ਭੱਜਿਆ, ਕਹਿੰਦਾ ਸਾਰੀ ਬਿੱਥੀ ਵੀਹ ਕੁ ਕਰਮਾਂ ਦੀ ਰਹਿ ਗਈ, ਮੈਂ ਭੱਜ ਲਿਆ, ਕਹਿੰਦਾ ਬਚ ਗਿਆ, ਨਹੀਂ ਮਾਰ ਦਿੰਦੇ।
ਹੂੰ। ਹਾਂ।
ਉਹ ਕਹਿੰਦੀ ਸ਼ੇਰਾਂ ਨੂੰ ਖਾਣ ਵਾਲੇ?
ਹੂੰ।
ਕਹਿੰਦਾ ਹਾਂ ਸ਼ੇਰਾਂ ਨੂੰ ਖਾਣ ਵਾਲੇ।
ਹੂੰ।
ਕਹਿੰਦੀ ਕਮਲਾ ਹੋਇਆ, ਅੱਜ ਤੱਕ ਕਿਸੇ ਸ਼ੇਰ ਨੂੰ ਤਾਂ ਕਿਸੇ ਨੇ ਖਾਧਾ ਨਹੀਂ, ਸ਼ੇਰ ਤਾਂ ਅਨੇਕਾਂ ਚੀਜ਼ਾਂ ਨੂੰ ਫੜ ਫੜ ਖਾ ਜਾਂਦਾ।
ਹੂੰ। ਹੂੰ।
ਉਹ ਕਹਿੰਦਾ, ਨਾ ਨਾ, ਮੈਂ ਜਮਾਂ ਛੱਡ ਕੇ ਆਇਆ ਆਪਦੀ ਖੱਡ ਤੇ ਬੈਠਿਆਂ ਨੂੰ।
ਹੂੰ। ਹੂੰ।
ਕਹਿੰਦੀ, ਚੱਲ ਦਿਖਾ।
ਹੂੰ।
ਕਹਿੰਦਾ, ਨਾ, ਮੈਂ ਨਹੀਂ ਜਾਂਦਾ। ਉਹ ਕਹਿੰਦੀ, ਦਿਖਾ ਤਾਂ ਲਿਆ, ਫੇਰ ਮੁੜ ਆਵਾਂਗੇ ਆਪਾਂ।
ਹੂੰ।
ਕਹਿੰਦਾ, ਤੂੰ ਛੱਡ ਕੇ ਭੱਜੇਂਗੀ, ਵੀ ਮੈਨੂੰ ਮਾਰ ਦੇਣਗੇ, ਤੈਨੂੰ ਕਹਿਣਾ ਕੁਛ ਨਹੀਂ, ਤੇ ਮੈਂ ਤਾਂ ਜਾਂਦਾ ਨਹੀਂ।
ਹੂੰ। ਹੂੰ। ਹੂੰ।
ਉਹ ਕਹਿੰਦੀ, ਐ ਕਰ, ਜੇ ਨਹੀਂ ਮੇਰੇ ਤੇ ਯਕੀਨ ਨਾ, ਪੂਛ ਨਾ ਪੂਛ ਬੰਨ ਲੈ।
ਹੂੰ। ਹਾਂ।
ਜੇ ਮੈਂ ਤੈਨੂੰ ਛੱਡ ਕੇ ਭੱਜੂ ਤਾਂ ਅਹ, ਤੇਰੀ ਪੂਛ ਨਾ ਪੂਛ ਬੰਨੀ ਹੋਈ, ਫੇਰ ਮੈਂ ਕਿਵੇਂ ਭੱਜ ਲੂੰ?
ਹੂੰ। ਹੂੰ।
ਭਾਈ ਲੂੰਬੜੀ ਨੇ ਜਦੋਂ ਉੱਤੇ ਜਿਹਾ ਲਿਆ, ਸ਼ੇਰ ਨੇ ਆਖਿਆ ਵੀ ਗੱਲ ਠੀਕ ਹੈ, ਚਲੋ ਕੋਈ ਨਹੀਂ, ਫਿਰ ਦਿਖਾ ਲਿਆਉਣਾ, ਕੀ ਫਰਕ ਹੈ।
ਹੂੰ।
ਉਹਦੇ ਪਹਿਲਾਂ ਨਾਲੋਂ ਚਾਰ ਕੁ ਕਰਮਾਂ ਮਗਰ ਰਹਾਂਗੇ, ਵੀ ਜੇ ਆਉਣ ਲੱਗੇ ਭੱਜ ਲਾਂਗੇ।
ਹੂੰ। ਹੂੰ।
ਲੂੰਬੜੀ ਨੂੰ ਲਈ ਜਾਂਦਾ, ਪੂਛਾਂ ਬੰਨੀਆਂ ਹੋਈਆਂ ਨੇ, ਬਰਾ ਬਰਾਬਰ ਤੁਰੇ ਜਾਂਦੇ ਨੇ।
ਹੂੰ।
ਜੋ ਫੇਰ ਉਹਨਾਂ ਨੇ ਦੇਖ ਲਿਆ ਵੀ ਲੈ ਹੋ ਆਉਂਦੇ ਨੇ ਹੁਣ, ਲੂੰਬੜੀ ਪੰਗਾ ਕਰੀ ਆਉਂਦੀ ਹੈਗੀ ਨਾਲ, ਵੀ ਹੁਣ ਲੂੰਬੜੀ ਲੈ ਕੇ ਆਈ ਹੈ।
ਹੂੰ। ਹੂੰ। ਹੂੰ।
ਤੇ ਗਿੱਦੜੀ ਕਹਿੰਦੀ, ਫਿਰ ਹੁਣ?
ਹੂੰ।
ਕਹਿੰਦਾ, ਹੁਣ ਕੀ, ਅੱਗੇ ਵਾਲਾ ਪੈਂਤਰ ਹੀ ਚੱਲੂ, ਤੂੰ ਬਸ ਹਾਂ ਚ ਹਾਂ ਕਰੀ ਜਾਈਂ, ਡੱਕਰੂ ਤਾਂ ਮੈਂ।
ਹੂੰ। ਹੂੰ। ਹਾਂ।
ਅੱਛਾ ਭਾਈ, ਜਦੋਂ ਫੇਰ ਨੇੜੇ ਆ ਗਏ, ਉਹਨੇ ਤਾਂ ਫੇਰ ਰਵਾਤੇ ਬੱਚੇ।
ਹੂੰ। ਹਾਂ।
ਵਾਹ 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 ਵਾਹ, ਚਿੰਗ ਚਿੰਗੜਾ ਪੈ ਗਿਆ। ਉਹ ਕਹਿੰਦਾ, ਕਿਉਂ ਮਾਰੀ ਜਾਂਦੇ ਆ, ਕਾਹਦੀ ਖਾਤਰ, ਕੀ ਮੰਗਦੇ ਨੇ, ਦੇ ਦੇ ਇੱਥੋਂ।
ਹੂੰ। ਹੂੰ।
ਉਹ ਕਹਿੰਦੀ, ਸ਼ੇਰ ਦਾ ਮਾਸ ਮੰਗਦੇ ਨੇ।
ਹੂੰ।
ਉਹ ਕਹਿੰਦਾ, ਮੈਂ ਤੈਨੂੰ ਪਹਿਲਾਂ ਕਿਹਾ ਤਾਂ ਹੈਗਾ ਵੀ ਕੱਲ੍ਹ ਵਾਲਾ ਤਾਂ ਕਿੰਨਾ ਪਿਆ।
ਹੂੰ।
ਉਹ ਕਹਿੰਦੀ, ਬੇਹਾ ਹੈ, ਇਹ ਬੇਹਾ ਨਹੀਂ ਖਾਂਦੇ, ਤਾਜ਼ਾ ਭਾਲਦੇ ਨੇ, ਮੈਂ ਕੀ ਕਰਾਂ, ਇਹ ਤਾਂ ਤਾਜ਼ਾ ਭਾਲਦੇ ਨੇ।
ਹੂੰ। ਹੂੰ।
ਕਹਿੰਦਾ, ਕੋਈ ਨਹੀਂ, ਫਿਰ ਲੂੰਬੜੀ ਨੂੰ ਮੇਰਾ ਦਿੱਤਾ ਹੋਇਆ ਵਾਢੀ ਪੰਜ ਕੁ ਸੌ ਰੁਪਈਆ, ਲੂੰਬੜੀ ਵਟਿਆ ਕੇ ਲਈ ਆਉਂਦੀ ਹੈ, ਨੇੜੇ ਆ ਜਾਂਦੇ, ਗੜੱਪ ਦੇਣੇ ਫੜ ਲਓ।
ਹੂੰ। ਹਾਂ। ਹਾਂ। ਹੂੰ।
ਉਹ ਸ਼ੇਰ ਨੇ ਆਖਿਆ, ਗੱਲ ਪੱਕੀ ਆ ਵੀ ਲੂੰਬੜੀ ਤਾਂ ਵਟਿਆ ਕੇ ਲਈ ਜਾਂਦੀ ਹੈ।
ਹੂੰ।
ਚੱਕ ਤੀ ਸ਼ੇਰ ਨੇ ਛਾਲ।
ਹੂੰ।
ਹੁਣ ਗਿ- ਲੂੰਬੜੀ ਤੋਂ ਨਾ ਭੱਜਿਆ ਨਾ ਜਾਵੇ, ਉਹ ਥੋੜਾ ਪੰਜ ਤੋਂ ਦਸ ਕਦਮ ਦਾ ਭੱਜੀ, ਕਿਤੇ ਫਿਰ ਜਦੋਂ ਸ਼ੇਰ ਮਾਰਦਾ ਛਾਲ, ਕਿਤੇ ਇੱਧਰਲੀ ਵੱਟ ਨਾ ਵੱਜਦੀ ਆ ਬੁੜਕ ਕੇ, ਕਿਤੇ ਇੱਧਰਲੀ ਨਾਲ, ਉਹ ਘੜੀਸੀ ਤੁਰਿਆ ਜਾਂਦਾ ਹੈ ਭਾਈ, ਅਹ ਪੂਛ ਨਾ ਪੂਛ ਬੰਨੀ ਹੋਈ।
ਹੂੰ। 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 ਹੂੰ।
ਹੌਲੀ ਹੌਲੀ ਗਾਹਾਂ ਜਾਂਦੇ ਦੀ ਉਹਦੀ ਤਾਂ ਭਾਈ ਪੂਛ ਟੁੱਟ ਗਈ।
ਹੂੰ।
ਪੂਛ ਟੁੱਟ ਗਈ, ਉਹਦਾ ਲੂੰਬੜੀ ਤਾਂ ਉੱਥੇ ਹੀ ਇਹ ਮਰ ਮੁਰ ਗਈ ਵੱਟਾਂ 'ਚ ਵੱਜ ਵੱਜ ਪਹਿਲੇ ਹੀ।
ਹੂੰ।
ਤੇ ਉਹ ਭਾਈ ਗਾਹਾਂ ਭੱਜ ਗਿਆ, ਤੇ ਗਾਹਾਂ ਸ਼ੇਰ ਟੱਕਰ ਗਏ।
ਹੂੰ। ਅੱਛਾ।
ਉਹ ਕਹਿੰਦੇ, ਓਏ ਕੀ ਗੱਲ ਹੋ ਗਈ, ਲਹੂ ਲੁਹਾਨ ਜਾ ਹੋਇਆ ਹੋਣਾ।
ਹੂੰ।
ਉਹ ਪੂਛ ਆਏ ਮਾਰੇ ਆਏ ਮਾਰੇ, ਉਹ ਪਿੰਡੇ ਤੇ ਵੱਜ ਗਈ, ਪਿੰਡਾ ਲਹੂ ਲੁਹਾਨ ਹੋ ਗਿਆ।
ਹੂੰ।
ਉਹ ਕਹਿੰਦੇ ਵੀ ਇਹ ਕੀ ਗੱਲ ਹੋ ਗਈ ਤੈਨੂੰ?
ਹੂੰ।
ਕਹਿੰਦਾ ਪੁੱਛ ਨਾ ਭਰਾਵਾ, ਮਸਾਂ ਜਾਨ ਬਚਾਈ ਅੱਜ ਤੇ ਮਾਰ ਤੇ ਤੇ ਕਹਿੰਦਾ ਕਹਿੰਦਾ ਗੱਲ ਕੀ? ਕਹਿੰਦਾ ਯਾਰ ਸ਼ੇਰਾਂ ਨੂੰ ਖਾਣ ਵਾਲੇ ਆ ਗਏ ਖੱਡ ਤੇ, ਮੈਂ ਤਾਂ ਮਸਾਂ ਬਚਿਆ। ਕਹਿੰਦਾ ਮਗਰੋਂ ਕੰਜਰੀ ਇੱਕ ਲੂੰਬੜੀ ਆ ਗਈ, ਲੂੰਬੜੀ ਲੈ ਗਈ ਵਢਿਆ ਕੇ।
ਹੂੰ। ਹੂੰ।
ਵੀ ਉਹ ਗਿੱਦੜ ਦੀ ਉਹਦੀ ਕਹਿੰਦਾ ਬੰਨੀ ਹੋਈ ਸ਼ੇਰਾਂ ਨੂੰ ਖਾਣ ਵਾਲੇ ਦੀ, ਉਹਨੂੰ ਪਤਾ ਹੀ ਨਾ ਵੀ ਗਿੱਦੜ ਹੈਗਾ। ਕਹਿੰਦਾ ਸ਼ੇਰਾਂ ਨੂੰ ਖਾਣ ਵਾਲੇ ਦੀ ਬੰਨੀ ਹੋਈ ਵਢਿਆ ਕੇ ਲੈ ਗਈ। ਕਹਿੰਦਾ ਭਾਈ ਜਦੋਂ ਉਹਨਾਂ ਨੇ ਕਿਹਾ ਵੀ ਕੋਈ ਨਹੀਂ ਆਉਂਦਾ, ਲੂੰਬੜੀ ਲਈ ਆਉਂਦੀ ਆ, ਹੁਣ ਫੜ ਲਾਂਗੇ। ਮੈਂ ਤਾਂ ਕਹਿੰਦਾ ਚੱਕ ਤੀਆਂ ਛਾਲਾਂ, ਲੂੰਬੜੀ ਤਾਂ ਕਹਿੰਦਾ ਭਾਈ ਮਗਰ ਡਿੱਗ ਡੁੱਗ ਪਈ, ਪਤਾ ਨਹੀਂ ਮਰ ਗਈ ਪਤਾ ਨਹੀਂ ਜਿਉਂਦੀ ਹੈ, ਤੇ ਮੇਰੀ ਪੂਛ ਟੁੱਟ ਗਈ। ਪੂਛ ਟੁੱਟ ਗਈ। ਸ਼ੇਰ ਕਹਿੰਦੇ ਵੀ ਸਾਨੂੰ ਦਿਖਾ ਕੇ ਲਿਆ, ਇਹ ਸ਼ੇਰਾਂ ਨੂੰ ਖਾਣ ਵਾਲੇ, ਆਪਾਂ ਨੂੰ ਖਾਣ ਵਾਲਾ ਅੱਜ ਤੱਕ ਤਾਂ ਕੋਈ ਆਇਆ ਨਹੀਂ, ਅੱਜ ਕਿਹੜਾ ਆ ਕੇ ਤੇਰੀ ਖੱਟ ਤੇ, ਚੱਲ ਦਿਖਾ ਕੇ ਲਿਆ। ਉਹ ਭਾਈ ਅਹ, ਆਵੇ ਨਾ ਤੇ ਸ਼ੇਰ ਕਹਿਣ ਚੱਲ ਚੱਲੀਏ। ਉਧਰੋਂ ਹੁਣ ਗਿੱਦੜੀ ਨੂੰ ਵੀ ਗਿੱਦੜ ਨੂੰ ਵੀ ਪਤਾ ਲੱਗ ਗਿਆ। ਕਹਿੰਦਾ ਲੈ ਹੁਣ ਹਨੇਰੇ 'ਚ ਫੇਰ ਆਉਣਗੇ, ਫੇਰ ਨਹੀਂ ਪੈਂਤਰਾ ਆਪਣਾ ਚੱਲਣਾ, ਆਪਾਂ ਤਾਂ ਹੁਣ ਭੱਜ ਚੱਲ। ਉਹ ਤਾਂ ਭਈ ਉੱਥੋਂ ਰਵਾਨਾ ਹੋ ਗਏ, ਆਪਦੇ ਉਹ ਝਾੜਾਂ ਵਾਲਿਆਂ 'ਚ ਜਿੱਥੇ ਰਹਿੰਦੇ ਤੇ ਮੁੜ ਕੇ ਉੱਥੇ ਵਗ ਗਏ। ਤੇ ਸ਼ੇਰ ਉਹ ਲੰਡਾ ਕਿਤੇ ਮਗਰੋਂ ਇੱਕ ਦੋ ਦਿਨਾਂ ਬਾਅਦ ਫੇਰ ਆਇਆ, ਉਹਨੇ ਆਖਿਆ ਦੇਖਤਾ ਵਾਂ, ਫੇਰ ਖੱਡ ਵਿਹਲੀ, ਫੇਰ ਆਪਦੀ ਖੱਡ ਤੇ ਰਹਿਣ ਲੱਗਿਆ। ਇਹੀ ਜਿਹੀ ਤਾਂ ਗਿੱਦੜ ਤੇ ਗਿੱਦੜੀ ਨੇ ਸ਼ੇਰ ਨਾ ਕਰੀ, ਸ਼ੇਰ ਨੂੰ ਬਾਣੀ ਪਾ ਲਿਆ।
ਪਾ ਲਿਆ।